ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਸਰਕਾਰ ਮੁਰਦਾਬਾਦ, ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਤੇ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਦੇ 26 ਜਨਵਰੀ ਦਾ ਟਰੈਕਟਰ ਮਾਰਚ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। 26 ਜਨਵਰੀ ਦਾ ਦੇਸ਼ ਵਿਆਪੀ ਟਰੈਕਟਰ ਮਾਰਚ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
16 ਫਰਵਰੀ ਦੀ ਆਲ ਇੰਡੀਆ ਹੜਤਾਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
16 ਫਰਵਰੀ ਦਾ ਭਾਰਤ ਬੰਦ ਵੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮੁਲਾਜ਼ਮ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਸੀਰ ਸਿੰਘ ਆ, ਮੈਂ ਜ਼ਿਲ੍ਹਾ ਪ੍ਰਧਾਨ ਆ BKU ਏਕਤਾ ਮਾਲਵਾ ਫਰੀਦਕੋਟ ਦਾ। ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀ ਟਰੈਕਟਰ ਮਾਰਚ ਦਾ, ਵਿਉਂਤਬੰਦੀ ਦਾ 26 ਜਨਵਰੀ ਤੇ ਟਰੈਕਟਰ ਮਾਰਚ, ਜੈ ਕਿਸਾਨ ਜੈ ਜਵਾਨ। ਟਰੈਕਟਰ ਇੱਕ ਸਾਡਾ ਖੇਤੀ ਦਾ ਹਿੱਸਾ ਜਿਹਦੇ ਨਾਲ ਅਸੀਂ ਖੇਤੀ ਕਰਦੇ ਹਾਂ, ਕਿਸਾਨ ਖੇਤੀ ਨਾਲ ਜੁੜਿਆ ਹੋਇਆ। ਕਿਸਾਨੀ ਮੰਗਾਂ ਨੂੰ ਲੈ ਕੇ ਅਸੀਂ ਜਿਹੜੀ ਟਰੈਕਟਰ ਪਰੇਡ ਹੈ ਇਹ 26 ਜਨਵਰੀ ਤੇ ਰੱਖੀ ਹੋਈ ਹੈ ਸੰਯੁਕਤ ਮੋਰਚੇ ਵੱਲੋਂ। ਸੰਯੁਕਤ ਮੋਰਚੇ ਦੇ ਸੱਦੇ ਤੇ ਫਰੀਦਕੋਟ ਦੀਆਂ ਜਿੰਨੀਆਂ ਵੀ ਐਕਟਿਵ ਜਥੇਬੰਦੀਆਂ ਸੰਯੁਕਤ ਮੋਰਚੇ 'ਚ ਇੱਥੇ, ਉਹਨਾਂ ਵੱਲੋਂ 26 ਜਨਵਰੀ ਨੂੰ ਵੱਧ ਚੜ੍ਹ ਕੇ ਟਰੈਕਟਰ ਲਿਆ ਕੇ ਇੱਥੇ ਪਰੇਡ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ ਔਰ ਜੋ ਸਾਡੀਆਂ ਮੰਗਾਂ ਅਧੂਰੀਆਂ ਪਈਆਂ, ਮੰਨੀਆਂ ਹੋਈਆਂ ਮੰਗਾਂ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਸਰਕਾਰ ਨੂੰ ਇੱਕ ਚੇਤਾਵਨੀ ਪੱਤਰ ਦੇਣਾ।
ਟਰੈਕਟਰ ਮਾਰਚ ਜੋ ਰੱਖਿਆ ਗਿਆ, ਇਹਦੇ ਨਾਲ ਕੀ ਸਰਕਾਰ ਨੂੰ ਚੇਤਾਵਨੀ ਦਿਓਗੇ?
ਟਰੈਕਟਰ ਮਾਰਚ ਦੀ ਚੇਤਾਵਨੀ ਇਹ ਹੈ ਕਿ ਜਦੋਂ ਦਿੱਲੀ ਨੂੰ ਗਏ ਸੀ ਉਦੋਂ ਅਸੀਂ ਟਰੈਕਟਰਾਂ ਤੇ ਗਏ ਸੀ, ਨਾ ਕਿ ਹਵਾਈ ਜਹਾਜ਼ਾਂ ਤੇ ਗਏ ਸੀ ਕੋਈ ਮੰਗਾਂ ਮਨਾਉਣ ਵਾਸਤੇ। ਸੜਕਾਂ ਅਸੀਂ ਟਰੈਕਟਰਾਂ ਨਾਲ ਜਾਮ ਕੀਤੀਆਂ, ਇਹ ਦਿਖਾਇਆ ਸੀ ਵੀ ਕਿਸਾਨ ਇਕੱਲਾ ਨਹੀਂ, ਕਿਸਾਨ ਦੇ ਨਾਲ ਹਰ ਵਰਗ ਉੱਠ ਕੇ ਚੱਲਿਆ ਉਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ ਵਾਸਤੇ। ਅੱਜ ਵੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਟਰੈਕਟਰ ਉਸੇ ਤਰੀਕੇ ਨਾਲ ਦਿੱਲੀ ਨੂੰ ਫੇਰ ਫੁੰਕਾਰੇ ਮਾਰਦੇ ਆਉਣਗੇ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਾ ਮੰਨੀਆਂ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਜਨਰਲ ਸਕੱਤਰ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਅੱਜ ਸਾਡੇ ਫਰੀਦਕੋਟ ਜ਼ਿਲ੍ਹੇ ਦੀ ਸੰਯੁਕਤ ਕਿਸਾਨ ਮੋਰਚੇ ਦੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਜਿਹੜਾ 26 ਜਨਵਰੀ ਤੇ ਟਰੈਕਟਰ ਮਾਰਚ ਕਰਨਾ, ਉਹਦੇ ਸੰਬੰਧੀ ਮੀਟਿੰਗ ਹੋਈ ਹੈ। ਉਹਦੇ ਵਿੱਚ ਜਿਹੜਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਦੋ ਪੁਆਇੰਟ ਮੇਨ ਰੱਖੇ ਗਏ ਆ, ਬਲਾਕ ਜੈਤੋ ਤੇ ਜ਼ਿਲ੍ਹਾ ਹੈੱਡਕੁਆਟਰ ਫਰੀਦਕੋਟ। ਦੋਨਾਂ ਬਲਾਕਾਂ ਤੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਵੱਲੋਂ ਭਰਵਾਂ ਟਰੈਕਟਰ ਮਾਰਚ ਕੀਤਾ ਜਾਊਗਾ। ਜਿਹੜੀਆਂ ਕਿ ਪਿਛਲੀਆਂ ਰਹਿੰਦੀਆਂ ਮੰਗਾਂ ਸੈਂਟਰ ਸਰਕਾਰ ਨੇ ਨਹੀਂ ਮੰਨੀਆਂ, ਉਹਨਾਂ ਤੇ ਜਿਹੜੇ ਨਵੇਂ ਸੰਘਰਸ਼ ਦੀ ਚੇਤਾਵਨੀ ਤੇ ਤਿਆਰੀ ਵਜੋਂ ਜਿਹੜਾ ਪ੍ਰੋਗਰਾਮ ਉਲੀਕਿਆ, ਉਹ ਟਰੈਕਟਰ ਮਾਰਚ 26 ਮਾਰਚ ਨੂੰ ਫਰੀਦਕੋਟ ਦੇ ਵਿੱਚ ਦਾਣਾ ਮੰਡੀ ਦੇ ਵਿੱਚ ਇਕੱਤਰ ਹੋ ਕੇ ਜਿਹੜਾ ਫਰੀਦਕੋਟ ਦਾ ਜਿਹੜਾ ਮਾਰਚ ਕੀਤਾ ਜਾਊਗਾ। ਤੇ ਇਸੇ ਤਰ੍ਹਾਂ ਜਿਹੜਾ ਜੈਤੋ ਹੈ, ਜੈਤੋ ਵੀ ਇਹਨੂੰ ਮੇਨ ਪੁਆਇੰਟ ਰੱਖ ਕੇ ਚੱਲਿਆ ਜਾਊਗਾ, ਕਿਉਂਕਿ ਜ਼ਿਲ੍ਹੇ ਦੇ ਵਿੱਚ ਦੋ ਹੀ ਜਗ੍ਹਾ ਤੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਜਿਹੜੀ ਥਾਂ ਨਿਸ਼ਚਿਤ ਕੀਤੇ ਗਏ ਆ ਤੇ ਜਿਹੜੀ ਉਹਦੀ ਪ੍ਰੋਗਰਾਮ ਦੀ ਰੂਪਰੇਖਾ ਅੱਜ ਸਾਰੇ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਦੀ ਰਹਿਨਮਾਈ ਹੇਠ ਇਕੱਤਰ ਹੋ ਕੇ ਉਹਨੂੰ ਸਾਰਾ ਜਿਹੜਾ ਉਹਦੀ ਵਿਉਂਤਬੰਦੀ ਕੀਤੀ ਗਈ ਹੈ। ਤੇ ਜਿਹੜਾ 26 ਜਨਵਰੀ ਨੂੰ 11 ਵਜੇ ਤੋਂ ਲੈ ਕੇ ਦਾਣਾ ਮੰਡੀ ਤੋਂ ਸ਼ੁਰੂ ਕਰਕੇ ਸਾਰੇ ਫਰੀਦਕੋਟ ਦਾ ਮਾਰਚ ਕਰਕੇ ਡੀਸੀ ਅਫਸਰ ਦਫ਼ਤਰ ਤੇ ਜਾ ਕੇ ਸਮਾਪਤੀ ਕੀਤੀ ਜਾਊਗੀ। 32+5 ਜਿਹੜੀਆਂ ਸੰਯੁਕਤ ਮੋਰਚੇ ਦੀ ਪਿਛਲੀ ਮੀਟਿੰਗ ਦੇ ਵਿੱਚ ਆਪਣੀਆਂ ਰਾਜੇਵਾਲ ਦੀਆਂ ਪੰਜ ਜਥੇਬੰਦੀਆਂ ਵਿੱਚ ਹਾਜ਼ਰ ਹੋਈਆਂ ਸੰਯੁਕਤ ਮੋਰਚੇ ਦੇ, ਜਿਹੜਾ ਕਿ ਕੁਝ ਪਿਛਲੇ ਕਾਰਨਾਂ ਕਰਕੇ ਕਾਫੀ ਇੱਕ ਦੂਜੇ ਤੋਂ ਪਾਸੇ ਹੋਏ ਸੀ, ਉਹਨਾਂ ਨੂੰ ਏਕਤਾ ਵੱਲ ਲਿਆਉਣ 'ਚ ਸਫਲ ਹੋਏ ਆ ਤੇ ਉਹ ਪੰਜੇ ਜਥੇਬੰਦੀਆਂ ਨੂੰ ਨਾਲ ਲੈ ਕੇ ਆਂਦਾ ਤੇ ਰਾਜੇਵਾਲ ਜਥੇਬੰਦੀ ਸਾਡੇ ਸੰਯੁਕਤ ਮੋਰਚੇ ਦੇ ਵਿੱਚ ਅੱਜ ਤੋਂ ਹਿੱਸਾ ਤੇ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਉਹਨੂੰ ਵੱਡੇ ਪੱਧਰ ਤੇ ਉਲੀਕਾਂਗੇ।
ਸਰਕਾਰ ਨੂੰ ਕੋਈ ਚੇਤਾਵਨੀ ਵੀ ਦਿੱਤੀ ਗਈ ਹੈ?
ਸਰਕਾਰ ਨੂੰ ਚੇਤਾਵਨੀ ਲਗਾਤਾਰ ਹੀ ਦਿੱਤੀ ਹੈ ਸੰਯੁਕਤ ਮੋਰਚੇ ਨੇ ਵੀ ਜਿਹੜੀਆਂ ਰਹਿੰਦੀਆਂ ਮੰਗਾਂ, ਜਿਵੇਂ ਐਮਐਸਪੀ ਤੇ ਕਾਨੂੰਨੀ ਗਰੰਟੀ ਹੈ, ਪੈਨਸ਼ਨ ਯੋਜਨਾ ਹੈ, ਜਿਹੜੀ ਕਿ ਕਿਸਾਨਾਂ ਨੂੰ 10,000 ਰੁਪਈਆ ਭਲਾ ਮਰਦ ਆ ਔਰਤ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਵੇ, ਜਿਹੜੇ ਮੰਨ ਲਾ ਲਖੀਮਪੁਰ ਖੀਰੀ ਦੇ ਸ਼ਹੀਦਾਂ ਨੂੰ ਇਨਸਾਫ ਦਿੱਤਾ ਜਾਵੇ, ਜਿਹੜੇ ਉਹਨਾਂ ਦੇ ਗੁਨਾਹਗਾਰ ਆ ਉਹਨਾਂ ਨੂੰ ਅਹੁਦਿਆਂ ਤੋਂ ਪਾਸੇ ਕੀਤਾ ਜਾਵੇ। ਉਹੀ ਮੰਗਾਂ ਜਿਹੜੀਆਂ ਪਿਛਲੀਆਂ ਉਹਨੂੰ ਐਡ ਆ, ਜਿਵੇਂ ਇਹਨਾਂ ਨੇ ਬਿਜਲੀ ਬਿੱਲ 2022 ਸੀ ਉਹਨੂੰ ਲੁਕਵੇਂ ਢੰਗ ਨਾਲ ਫੇਰ ਲਾਗੂ ਕਰ ਰਹੇ ਆ, ਜਾਂ ਸਾਡੀਆਂ ਮੰਡੀਆਂ ਜਾਂ ਜਿਹੜੀਆਂ ਜ਼ਮੀਨਾਂ ਖੋਹਣ ਦੀਆਂ ਕੋਝੀਆਂ ਸ਼ਰਾਰਤਾਂ ਸੈਂਟਰ ਚੱਲਦਾ, ਉਹਨੂੰ ਨੱਥ ਪਾਉਣ ਵਾਸਤੇ ਹੀ ਹੈ ਤੇ ਉਹਦੇ ਵਾਸਤੇ ਸੰਘਰਸ਼ ਦਾ ਬਿਗਲ ਵੱਜ ਚੁੱਕਿਆ। ਉਸੇ ਦੀ ਪਹਿਲੀ ਕੜੀ ਦੇ ਤਹਿਤ ਜਿਹੜਾ ਟਰੈਕਟਰ ਮਾਰਚ ਹੈ, ਇਸ ਤਰ੍ਹਾਂ ਪੜਾਅ ਬਾਅਦ ਪੜਾਅ ਪ੍ਰੋਗਰਾਮ ਦਿੱਤੇ ਜਾਣਗੇ ਤਾਂ ਜੋ ਜਿਹੜਾ ਸੈਂਟਰ ਸਰਕਾਰ ਨੂੰ ਨੱਥ ਪਾਈ ਜਾ ਸਕੇ।
ਹਾਂਜੀ ਪ੍ਰਧਾਨ ਜੀ, ਅੱਜ ਕਿਸ ਸੰਬੰਧ ਨੂੰ ਲੈ ਕੇ ਮੀਟਿੰਗ ਰੱਖੀ?
ਦੇਖੋ ਜੀ, ਅੱਜ 26 ਜਨਵਰੀ ਦਾ ਜੋ ਹੈ ਸਾਰੇ ਦੇਸ਼ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਦਾ ਸੱਦਾ ਦਿੱਤਾ ਗਿਆ ਹੈ ਸੰਯੁਕਤ ਮੋਰਚੇ ਵੱਲੋਂ, ਆਲ ਇੰਡੀਆ ਵੱਲੋਂ, ਕਿਉਂਕਿ 2021 26 ਜਨਵਰੀ ਨੂੰ ਵੀ ਬਹੁਤ ਵੱਡਾ, ਤੁਹਾਨੂੰ ਪਤਾ ਹੈ, ਪਿਛਲੀਆਂ ਖਬਰਾਂ ਤੁਸੀਂ ਦੇਖੀਆਂ, ਦਿੱਲੀ ਵਿੱਚ ਲੱਖਾਂ ਦੀ ਗਿਣਤੀ ਵਿੱਚ ਟਰੈਕਟਰਾਂ ਨਾਲ ਜਿਹੜਾ ਹੈਗਾ ਸਾਡਾ ਜਿਹੜੀ ਟਰੈਕਟਰ ਪਰੇਡ ਹੈ ਉਹ ਕੀਤੀ ਗਈ ਸੀ।
ਸੋ ਉਸੇ ਹੀ ਬੇਸ ਤੇ ਜਿਹੜਾ ਹੈਗਾ 26 ਜਨਵਰੀ ਦਾ ਜੋ ਟਰੈਕਟਰ ਪਰੇਡ ਹੈ, ਟਰੈਕਟਰ ਮਾਰਚ ਹੈ, ਸਾਰੇ ਦੇਸ਼ ਦੇ ਵਿੱਚ ਰੱਖਿਆ ਗਿਆ। ਸੋ ਫਰੀਦਕੋਟ ਦੇ ਜੋ ਸੰਯੁਕਤ ਮੋਰਚੇ ਨੇ ਵੀ ਅੱਜ ਦੀ ਮੀਟਿੰਗ ਇਸੇ ਮਸਲੇ ਤੇ ਕੀਤੀ ਹੈ ਕਿ ਉਸ ਦਿਨ ਕਿਸ ਤਰ੍ਹਾਂ ਸਿਸਟਮ ਬਣਾਇਆ ਜਾਵੇ, ਕਿਸ ਤਰ੍ਹਾਂ ਟਰੈਕਟਰ ਮਾਰਚ ਤੋਰਿਆ ਜਾਵੇ, ਕਿਸ ਸਿਸਟਮ ਨਾਲ ਕੀਤਾ ਜਾਵੇ। ਸੋ ਮੰਡੀ ਦੇ ਵਿੱਚੋਂ ਜੋ ਦਾਣਾ ਮੰਡੀ ਦੇ ਵਿੱਚੋਂ ਟਰੈਕਟਰ ਮਾਰਚ ਜੋ ਹੈ, ਹਜ਼ਾਰਾਂ ਦੀ ਗਿਣਤੀ ਵਿੱਚ ਟਰੈਕਟਰ ਜੋ ਇੱਥੇ ਅੱਜ ਜਥੇਬੰਦੀਆਂ ਨੇ, ਵੱਖ-ਵੱਖ ਜਥੇਬੰਦੀਆਂ ਨੂੰ ਜੋ ਟਰੈਕਟਰ ਹੈ ਉਹਨਾਂ ਨੇ ਆਪਣੇ ਲਿਖਾਏ ਹੋਏ ਹੈ। ਸੋ ਉੱਥੋਂ ਚੱਲ ਕੇ ਸਾਰੇ ਸ਼ਹਿਰ ਦਾ ਜੋ ਮਾਰਚ ਕਰਕੇ ਜਿਹੜਾ ਟਰੈਕਟਰ ਮਾਰਚ ਹੈ, ਉਸ ਦਿਨ ਬਹੁਤ ਵੱਡੇ ਡਿਸਪਲਿਨ ਦੇ ਨਾਲ, ਕੋਈ ਰੌਲੇ ਰੱਪੇ ਤੋਂ ਬਿਨਾਂ, ਜਿਸ ਤਰ੍ਹਾਂ ਐਸਕੇਐਮ ਦਾ ਇਹ ਪਹਿਲਾਂ ਤੋਂ ਹੀ ਅੰਦਾਜ਼ਾ ਹੈਗਾ ਕਿ ਜਿਹੜਾ ਸ਼ਾਂਤੀਪੂਰਵਕ ਜਿਹੜਾ ਕੰਮ ਹੈ, ਕਿਉਂਕਿ ਇੱਕ ਸਾਲ ਤੋਂ ਉੱਪਰ ਸੰਯੁਕਤ ਮੋਰਚਾ ਦਿੱਲੀ ਵਿੱਚ ਸ਼ਾਂਤੀ ਨਾਲ ਬਹਿ ਕੇ ਜਿਹੜਾ ਜਿੱਤ ਹਾਸਲ ਕਰਕੇ ਆਇਆ ਸੀ, ਸੋ ਉਸੇ ਤਰ੍ਹਾਂ ਹੀ ਚੱਲਣਾ ਹੈ। ਔਰ ਫਰੀਦਕੋਟ ਦੇ ਵਿੱਚ ਦੋ ਅਸੀਂ ਪੁਆਇੰਟ ਬਣਾਏ ਨੇ, ਕਿਉਂਕਿ ਜੈਤੋ ਸਾਨੂੰ ਥੋੜ੍ਹਾ ਦੂਰ ਪੈ ਜਾਂਦਾ ਹੈ, ਸੋ ਜੈਤੋ ਵੀ ਇਹ ਟਰੈਕਟਰ ਮਾਰਚ ਹੋਵੇਗਾ ਔਰ ਬਹੁਤ ਵੱਡਾ ਜੋ ਹੈੱਡ ਆਫ ਤੇ ਇੱਥੇ ਫਰੀਦਕੋਟ ਤੇ ਜਿਹੜਾ ਟਰੈਕਟਰ ਮਾਰਚ ਹੈ, ਬਹੁਤ ਵੱਡਾ ਟਰੈਕਟਰ ਮਾਰਚ ਹੋਵੇਗਾ। ਇਹਦੇ ਨਾਲ ਜਿੱਥੇ ਅਸੀਂ ਪੁਰਾਣੀ ਯਾਦ ਨੂੰ ਸਾਂਝੀ ਕੀਤਾ ਹੈਗਾ 26 ਜਨਵਰੀ 2021 ਵਾਲੇ, ਉੱਥੇ ਸਰਕਾਰ ਨੂੰ ਵੀ ਇਹ ਦੱਸਣਾ ਹੈ ਕਿ ਜਿਹੜਾ ਸੰਯੁਕਤ ਮੋਰਚਾ ਹੈਗਾ ਉਸੇ ਤਰ੍ਹਾਂ ਹੀ ਖੜ੍ਹਾ, ਉਸ ਤੋਂ ਤਾਕਤਵਰ ਹੋ ਕੇ ਉੱਭਰ ਰਿਹਾ ਹੈਗਾ, ਜਿਸ ਤਰ੍ਹਾਂ ਪਹਿਲਾਂ ਅਸੀਂ ਬਸ ਸੰਯੁਕਤ ਸੰਘਰਸ਼ ਕਰਕੇ ਆਏ ਸੀ, ਕਿਉਂਕਿ ਸਰਕਾਰ ਨੂੰ ਥੋੜ੍ਹੇ ਭੁਲੇਖੇ ਹੈ ਕਿ ਸੰਯੁਕਤ ਮੋਰਚਾ ਸ਼ਾਇਦ ਕੋਈ ਤਾਕਤ ਇਹਦੀ ਘਟ ਗਈ। ਸੋ ਉਸ ਵਾਸਤੇ ਅਸੀਂ ਪਹਿਲਾਂ 26, 27, 28 ਦਾ ਪਿੱਛੇ ਚੰਡੀਗੜ੍ਹ ਵੀ ਪ੍ਰੋਗਰਾਮ ਦੇ ਗਏ, ਉੱਥੇ ਵੀ ਉਹਨੂੰ ਪਤਾ ਲੱਗ ਗਿਆ। ਹੁਣ ਵੀ ਉਹ ਦੱਸਣਾ ਹੈਗਾ ਕਿ ਜੋ ਸਾਡੀਆਂ ਰਹਿੰਦੀਆਂ ਮੰਗਾਂ ਹੈਗੀਆਂ, ਜੇਕਰ ਸਰਕਾਰ ਨੇ ਉਸ ਵੱਲ ਧਿਆਨ ਨਾ ਦਿੱਤਾ ਤਾਂ ਉਸ ਤੋਂ ਵੱਡਾ ਪ੍ਰੋਗਰਾਮ ਉਲੀਕ ਕੇ ਅਸੀਂ ਜਿਹੜਾ ਹੈਗਾ ਦਿੱਲੀ ਵੱਲ ਫਿਰ ਅਸੀਂ ਕੂਚ ਕਰਾਂਗੇ। ਸੋ ਉਸੇ ਬੇਸ ਤੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਸਾਡੀ ਜੋ ਮੀਟਿੰਗ ਹੈ ਸੰਯੁਕਤ ਮੋਰਚੇ ਦੀ, ਉਹ ਹੋਈ ਅੱਜ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।